ਆਪਾਂ ਤੁਹਾਨੂੰ ਅੱਜ ਨਾ ਚਕੰਦਰ ਦਾ ਰਾਇਤਾ ਪਾ ਕੇ ਵਿਖਾਵਾਂਗੇ ਜੀ। ਚਕੰਦਰ ਦਾ ਰਾਇਤਾ ਬਹੁਤ ਹੀ ਵਧੀਆ ਟੇਸਟੀ ਬਣਦਾ ਹੈ, ਤਾਂ ਤੁਸੀਂ ਵੀ ਇਹ ਵੀਡੀਓ ਵੇਖ ਕੇ ਤੇ ਜ਼ਰੂਰ ਇੱਕ ਵਾਰੀ ਬਣਾ ਕੇ ਖਾਇਓ। ਤੇ ਆਪਾਂ ਅੱਜ ਚਕੰਦਰ ਦਾ ਰਾਇਤਾ ਪਾਉਣ ਲੱਗੇ ਆ। ਬੀਟ ਰੂਟ ਬੀਟ ਰੂਟ ਦਾ ਰਾਇਤਾ ਪਾਵਾਂਗੇ, ਬਹੁਤ ਵਧੀਆ। ਆ ਦੇਖੋ, ਆਪਾਂ ਦੋ ਨਾ ਚਕੰਦਰ ਲਏ ਨੇ, ਇਹਨਾਂ ਨੂੰ ਆਪਾਂ ਹੁਣ ਥੋੜਾ ਜਿਹਾ ਛਿੱਲ ਲਵਾਂਗੇ। ਛਿੱਲ ਕੇ ਇਹਨਾਂ ਨੂੰ ਆਪਾਂ ਸੋਹਣੀ ਤਰ੍ਹਾਂ ਤਿਆਰ ਕਰ ਲਵਾਂਗੇ। ਇਹ ਰਾਇਤਾ ਬਣਦਾ ਬਹੁਤ ਸਵਾਦ ਆ ਤੇ ਇਹ ਇਦਾਂ ਹਾਜ਼ਮੇਦਾਰ ਹੁੰਦਾ ਆ ਤੇ ਬਹੁਤ ਹੀ ਵਧੀਆ ਰਾਇਤਾ ਜਿਹੜਾ ਆ ਇਹ ਤਿਆਰ ਹੁੰਦਾ ਏ, ਤੇ ਇਹ ਜ਼ਰੂਰ ਖਾਣਾ ਚਾਹੀਦਾ। ਬਾਕੀ ਚੀਜ਼ਾਂ ਦਾ ਤੇ ਆਪਾਂ ਬਣਾਉਂਦੇ ਰਹਿੰਦੇ ਆ, ਲੌਕੀ ਕੱਦੂ ਵਗੈਰਾ ਦਾ, ਬੂੰਦੀ ਵਗੈਰਾ ਦਾ, ਹਰ ਚੀਜ਼ ਦਾ ਰਾਇਤਾ ਅਸੀਂ ਪਾਉਂਦੇ ਆ, ਪਰ ਆਹ ਚੀਜ਼ ਵੀ ਜ਼ਰੂਰ ਖਾ ਕੇ ਦੇਖਿਓ। ਇਹ ਰਾਇਤਾ ਬਹੁਤ ਹੀ ਬੈਸਟ ਆ ਤੇ ਬਹੁਤ ਹੀ ਵਧੀਆ ਰਾਇਤਾ ਜਿਹੜਾ ਬਣਦਾ ਏ, ਤੇ ਦੇਖਿਓ ਇਹ ਖਾ ਕੇ ਕਿ ਬਹੁਤ ਹੀ ਟੇਸਟੀ ਬਣਦਾ ਜੀ। ਤੇ ਆਪਾਂ ਹੁਣ ਇਹਨੂੰ ਹੌਲੀ ਹੌਲੀ ਛਿੱਲ ਲਵਾਂਗੇ, ਕਿਉਂਕਿ ਇਹਦੇ ਥੋੜੇ ਜਿਹੇ ਛਿੱਲੜ ਜਿਹੜੇ ਸਖਤ ਹੁੰਦੇ ਆ, ਤੇ ਇਹ ਬਚਾ ਬਚਾ ਕੇ ਹੱਥ ਜਿਹੜਾ ਆ ਆਪਾਂ ਆਪਣਾ, ਤੇ ਉਹਦੇ ਨਾਲ ਫਿਰ ਆਪਾਂ ਇਹ ਚਾਕੂ ਦੇ ਨਾਲ ਇਹਨੂੰ ਛਿੱਲਾਂਗੇ, ਕਰਦ ਦੇ ਨਾਲ ਛਿੱਲ ਕੇ ਇਹਨੂੰ ਤੇ ਤਿਆਰ ਕਰ ਲਵਾਂਗੇ। ਤੇ ਰਾਇਤਾ ਬਹੁਤ ਹੀ ਵਧੀਆ ਬਣਦਾ ਹੈ ਤੇ ਬਹੁਤ ਫਸਟ ਕਲਾਸ ਬਣਦਾ ਇਹਦਾ। ਇਸੇ ਤਰ੍ਹਾਂ ਅਸੀਂ ਜਿਹੜਾ ਆ ਇੱਕ ਛਿੱਲ ਲਿਆ ਆ ਚਕੰਦਰ, ਦੂਜਾ ਵੀ ਆਪਾਂ ਛਿੱਲ ਲਵਾਂਗੇ, ਇਹਨੂੰ ਵੀ ਤਿਆਰ ਕਰ ਲਵਾਂਗੇ। ਚਕੰਦਰ ਦਾ ਰਾਇਤਾ ਜਿਹੜਾ ਆ ਬੜਾ ਫਾਇਦੇ ਵਾਲਾ ਹੁੰਦਾ ਆ, ਹਾਜ਼ਮੇਦਾਰ ਹੁੰਦਾ, ਬਹੁਤ ਫਾਇਦਾ ਕਰਦਾ ਹੈ ਰੋਟੀ ਨਾਲ ਖਾਣ ਵੇਲੇ, ਤੇ ਜ਼ਰੂਰ ਖਾਣਾ ਚਾਹੀਦਾ। ਇਸੇ ਤਰ੍ਹਾਂ ਆਪਾਂ ਜਿਹੜਾ ਆ ਇਹਨੂੰ ਵੀ ਛਿੱਲ ਲਿਆ ਏ, ਤੇ ਛਿੱਲ ਕੇ ਤੇ ਤੁਹਾਨੂੰ ਇਹ ਦੱਸਦੇ ਆ ਵੀ ਕਿੱਦਾਂ ਰਾਇਤਾ ਪਾਈਦਾ ਆ, ਤੇ ਬਣਦਾ ਵੀ ਬਹੁਤ ਟੇਸਟੀ ਆ ਤੇ ਪਾਉਣਾ ਵੀ ਬਹੁਤ ਸੌਖਾ, ਰਾਇਤਾ ਬਣਾਉਣਾ ਵੀ ਬਹੁਤ ਸੌਖਾ ਹੈ ਕੰਮ ਆ, ਕੋਈ ਔਖਾ ਨਹੀਂ ਹੈਗਾ। ਤੇ ਇਹ ਆਪਾਂ ਦੋਨੋਂ ਜਿਹੜੇ ਆ ਚਕੰਦਰ ਆਪਾਂ ਛਿੱਲ ਲਏ ਨੇ, ਤੇ ਹੁਣ ਆਪਾਂ ਤੁਹਾਨੂੰ ਅੱਗੇ ਦੱਸਦੇ ਆ ਵੀ ਇਹਦਾ ਕੀ ਕਰਨਾ ਏ। ਹਾਂ, ਦੋਵੇਂ ਤਿਆਰ ਹੋ ਗਏ ਨੇ ਹੁਣ ਇਹ, ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਪਾਣੀ ਪਾ ਕੇ ਧੋ ਲਵਾਂਗੇ। ਆਪਾਂ ਇਹਨਾਂ ਨੂੰ ਚਕੰਦਰਾਂ ਨੂੰ ਦੋਨਾਂ ਨੂੰ ਧੋ ਲਾਂਗੇ। ਦੇਖੋ, ਧੋ ਲਏ ਨੇ, ਹੁਣ ਆਪਾਂ ਇਹਨਾਂ ਨੂੰ ਨਾ ਕੱਟ ਲਵਾਂਗੇ। ਇਹਨਾਂ ਨੂੰ ਦੋ ਦੋ ਪੀਸ ਕਰ ਲਵਾਂਗੇ, ਜ਼ਿਆਦਾ ਪੀਸ ਨਹੀਂ ਕਰਨੇ ਇਹਨਾਂ ਦੇ। ਇਹਨਾਂ ਨੂੰ ਨਾ ਦੋ ਪੀਸ ਕਰ ਲਵਾਂਗੇ ਇੱਕ ਦੇ, ਇੱਕ ਚਕੰਦਰ ਦੇ ਅਸੀਂ ਦੋ ਪੀਸ ਕਰ ਲਵਾਂਗੇ, ਤੇ ਥੋੜੇ ਪੀਸ ਮੋਟੇ ਹੀ ਰੱਖਣੇ ਆ। ਬਾਅਦ ਵਿੱਚ ਤੁਹਾਨੂੰ ਦੱਸਦੇ ਆ ਕਿ ਇਹ ਬਰੀਕ ਵੀ ਕਰਨੇ ਆ, ਬਰੀਕ ਹੋ ਜਾਣੇ ਆ।
ਤੇ ਇਹਨੂੰ ਆਪਾਂ ਦੋ ਪੀਸ ਕੱਟ ਦਿੱਤੇ ਆ ਤੇ ਚਾਰ ਪੀਸ ਹੋ ਗਏ ਸਾਡੇ ਕੋਲ। ਹਾਂ, ਹੁਣ ਇਹ ਚਾਰ ਪੀਸ ਹੋ ਗਏ ਨੇ। ਤੇ ਹੁਣ ਅਸੀਂ ਪਾਣੀ ਉਬਾਲਣ ਵਾਸਤੇ ਰੱਖਿਆ ਸੀ ਤੇ ਉਹਦੇ ਵਿੱਚ ਰੱਖ ਦੇਵਾਂਗੇ ਚਾਰੇ ਪੀਸ। ਤੇ ਆਪਾਂ ਹੁਣ ਨਾ ਇਹਨੂੰ ਉਬਲਣ ਵਾਸਤੇ ਰੱਖ ਦੇਵਾਂਗੇ। ਇਹ ਪੰਜ ਕੁ ਮਿੰਟ ਉਬਾਲੇ ਜਾਣਗੇ ਤੇ ਬਹੁਤ ਵਧੀਆ ਤਰ੍ਹਾਂ ਇਹ ਪੋਲੇ ਹੋ ਜਾਣਗੇ। ਵਿੱਚੋਂ ਦੇਖ ਲਾਂਗੇ ਚਾਕੂ ਮਾਰ ਕੇ, ਕਿ ਮਤਲਬ ਚਾਕੂ ਦੀ ਨੋਕ ਨਾਲ ਵੇਖਾਂਗੇ ਕਿ ਆਹ ਦੇਖੋ ਇਹ ਬਣੇ ਜਾਂ ਨਹੀਂ। ਆਹ ਦੇਖੋ, ਥੋੜ੍ਹੀ ਜਿਹੀ ਕਸਰ ਲੱਗ ਰਹੀ ਆ ਅਜੇ। ਆਹ ਦੇਖੋ ਨਾ, ਅਜੇ ਥੋੜ੍ਹੇ ਜਿਹੇ ਕੱਚੇ ਆ। ਥੋੜ੍ਹੇ ਜਿਹੇ ਹੋਰ ਉਬਾਲਾਂਗੇ ਅਸੀਂ ਇਹਨਾਂ ਨੂੰ। ਉਬਾਲ ਕੇ ਤੇ ਫਿਰ ਇਹਨਾਂ ਨੂੰ ਅਸੀਂ ਜਿਹੜਾ ਆ ਅੱਗੇ ਇਹਨਾਂ ਨੂੰ ਦੱਸਦੇ ਆ ਕਿੱਦਾਂ ਰਾਇਤਾ ਪਾਉਣਾ, ਕਿਉਂਕਿ ਕੱਚੇ ਜਿਹੜੇ ਆ ਨਾ, ਕੱਚੇ ਜਿਹੜੇ ਚਕੰਦਰ, ਇਹਨਾਂ ਦਾ ਰਾਇਤਾ ਨਹੀਂ ਚੰਗਾ ਲੱਗਦਾ। ਆਹ ਦੇਖੋ, ਹੁਣ ਹੋ ਗਏ ਆ ਤੇ ਵਧੀਆ ਤਰ੍ਹਾਂ ਤਿਆਰ ਹੋ ਗਏ ਨੇ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹ ਫਰਾਈ ਪੈਨ ਨੂੰ ਥੱਲੇ ਲਾਹ ਲਵਾਂਗੇ। ਤੇ ਇਹ ਜਿਹੜੇ ਚਕੰਦਰ ਆ, ਇਹਨਾਂ ਨੂੰ ਕੱਢ ਕੇ ਬਾਹਰ ਤੇ ਪਲੇਟ 'ਚ ਰੱਖ ਕੇ ਤੇ ਆਪਾਂ ਠੰਡੇ ਕਰ ਲਵਾਂਗੇ। ਇਹ ਪਾਣੀ ਜਿਹੜਾ ਆ ਨਾ, ਇਹਨੂੰ ਕੋਈ ਜ਼ਰੂਰੀ ਨਹੀਂ ਆਪਾਂ ਆਪਾਂ ਡੋਲਣਾ ਹੀ ਆ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਨਾ ਨਮਕ ਨਾ ਕੁਛ। ਇਹ ਵੈਸੇ ਹੀ ਠੰਡਾ ਕਰਕੇ ਆਪਾਂ ਬਰਫ਼ ਪਾ ਕੇ ਪੀ ਸਕਦੇ ਆ ਤੇ ਬਹੁਤ ਵਧੀਆ ਹੁੰਦਾ ਹੈ ਵੀ ਵਿਟਾਮਿਨਾਂ ਵਾਲਾ ਪਾਣੀ ਹੁੰਦਾ ਹੈ। ਇਹਨੂੰ ਡੋਲੋ ਨਾ ਪਾਣੀ ਨੂੰ ਕਦੀ ਵੀ, ਇਹਨੂੰ ਖਰਾਬ ਨਾ ਕਰੋ। ਤੇ ਜੇ ਦਹੀਂ ਦੇ ਰਾਇਤੇ ਦੇ ਵਿੱਚ ਲੋੜ ਪੈਂਦੀ ਏ ਥੋੜਾ ਜਿਹਾ ਪਤਲਾ ਜਾਂ ਕਰਨ ਦੀ ਜਾਂ ਕਿੱਦਾਂ ਦੇ, ਤੇ ਵਰਤ ਸਕਦੇ ਹਾਂ ਅਸੀਂ ਇਹਨੂੰ। ਇਹ ਪਾਣੀ ਨੂੰ ਅਸੀਂ ਵਰਤ ਸਕਦੇ ਹਾਂ, ਡੋਲਣਾ ਨਹੀਂ ਚਾਹੀਦਾ। ਹੁਣ ਇਹ ਠੰਡੇ ਹੋ ਗਏ ਤਾਂ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲੈਣਾ। ਐਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਨਾ ਕੱਦੂਕਸ ਕਰ ਲੈਣਾ ਏ। ਕੱਦੂਕਸ ਕਰਕੇ ਤੇ ਇਹਨਾਂ ਨੂੰ ਚਕੰਦਰਾਂ ਨੂੰ ਆਪਾਂ ਜਿਹੜਾ ਆ ਤਿਆਰ ਕਰ ਲੈਣਾ, ਜਿੱਦਾਂ ਮੂਲੀਆਂ ਕਰੀਦੀਆਂ ਤੇ ਇਸੇ ਤਰ੍ਹਾਂ ਹੀ ਅਸੀਂ ਕਰ ਲੈਣਾ, ਜਿੱਦਾਂ ਲੌਕੀ ਕਰੀਦੀ ਆ ਇਸੇ ਤਰ੍ਹਾਂ ਹੀ ਇਹਨੂੰ ਅਸੀਂ ਤਿਆਰ ਕਰ ਲੈਣਾ ਏ। ਇਹ ਦੇਖੋ, ਤੇ ਬਹੁਤ ਹੀ ਵਧੀਆ ਤਰ੍ਹਾਂ ਤਿਆਰ ਹੁੰਦਾ ਰਾਇਤਾ। ਇਹ ਸਵਾਦ ਵੀ ਬਹੁਤ ਲੱਗਦਾ ਏ, ਵਧੀਆ ਵੀ ਬੜਾ ਬਣਦਾ ਏ। ਤੇ ਆਪਾਂ ਇਸੇ ਤਰ੍ਹਾਂ ਹੀ ਕਰਕੇ ਤੇ ਇਹਨੂੰ ਸਾਰੇ ਨੂੰ ਆਪਾਂ ਕੱਦੂਕਸ ਕਰਕੇ ਤੇ ਵਧੀਆ ਤਰ੍ਹਾਂ ਰਾਇਤਾ ਪਾਉਣਾ। ਹੁਣ ਆਹ ਹੋ ਗਿਆ ਕੱਦੂਕਸ ਕੀਤੀ ਚਕੰਦਰ। ਹੁਣ ਆਪਾਂ ਹੁਣ ਦਹੀਂ ਲਵਾਂਗੇ ਥੋੜਾ ਜਿਹਾ ਤੇ ਫਿਰ ਤੁਹਾਨੂੰ ਦੱਸਦੇ ਆ ਰਾਇਤਾ ਪਾਉਣਾ ਵਾ। ਇਹ ਦੇਖੋ, ਘਰ ਦਾ ਜਮਾਇਆ ਸੀ ਦਹੀਂ। ਇਹ ਦਹੀਂ ਅਸੀਂ ਘਰ ਦਾ ਜਮਾਇਆ ਹੈ।
ਇਹ ਥੋੜ੍ਹਾ ਥੋੜ੍ਹਾ ਪਾਉਣਾ, ਜਿੰਨਾ ਜਿੰਨਾ ਚਾਹੀਦਾ ਦਹੀਂ ਓਨਾ ਓਨਾ ਅਸੀਂ ਪਾ ਸਕਦੇ ਹਾਂ। ਜਿੰਨੇ ਦੀ ਲੋੜ ਆ ਸਾਨੂੰ, ਓਨਾ ਓਨਾ ਅਸੀਂ ਪਾ ਸਕਦੇ ਹਾਂ। ਜਿੰਨਾ ਰਾਇਤਾ ਬਣਾਉਣਾ ਓਨਾ ਹੀ ਦਹੀਂ ਪਾਉਣਾ ਹੈ। ਤੇ ਮੈਂ ਤੇ ਆ ਦੋ ਕੜਛੀਆਂ, ਢਾਈ ਕੜਛੀਆਂ ਲੈ ਲਿਆ ਹੈ ਤੇ ਥੋੜ੍ਹਾ ਜਿਹਾ ਮੈਂ ਦੁੱਧ ਪਾ ਦੇਵਾਂਗੀ, ਕਿਉਂਕਿ ਦਹੀਂ ਬਹੁਤ ਹੀ ਨਾ ਸੰਘਣਾ ਹੈ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਦੀ ਵਰਤੋਂ ਕਰ ਲਵਾਂਗੇ। ਤੇ ਇਹ ਆਪਾਂ ਜਿਹੜਾ ਆ ਚੁਕੰਦਰ ਆ, ਇਹਦੇ ਵਿੱਚ ਪਾ ਦੇਵਾਂਗੇ ਇਹ, ਹਾਂ ਇੱਦਾਂ। ਤੇ ਰਾਇਤਾ ਬਹੁਤ ਸਵਾਦ ਬਣਦਾ ਜੀ ਇਹਦਾ। ਹੁਣ ਆਪਾਂ ਬਾਕੀ ਜਿਹੜਾ ਇਹਦੇ 'ਚ ਪੈਣਾ ਸਮਾਨ, ਉਹ ਆਪਾਂ ਪਾਉਂਦੇ ਆ ਜੀ। ਇਹ ਜੀ ਧਨੀਆ ਪਾਊਡਰ ਪਾਇਆ ਥੋੜ੍ਹਾ ਜਿਹਾ, ਇਹ ਜੀਰਾ ਪਾਊਡਰ ਪਾਇਆ ਜੀ ਥੋੜ੍ਹਾ ਜਿਹਾ, ਆ ਚਮਚੇ ਦਾ ਸਮਝ ਲਓ ਚੌਥਾ ਚੌਥਾ ਹਿੱਸਾ ਹੀ ਆ। ਆ ਚਿੱਲੀ ਫਲੇਕਸ ਪਾਏ ਆ ਥੋੜ੍ਹੇ ਜਿਹੇ। ਸਮਾਨ ਅਸੀਂ ਆਪਣੇ ਸਵਾਦ ਅਨੁਸਾਰ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਇਹ ਚਿੱਟਾ ਨਮਕ ਪਾਇਆ ਥੋੜ੍ਹਾ ਜਿਹਾ, ਇਹ ਕਾਲਾ ਨਮਕ ਪਾਇਆ ਜੇ ਥੋੜ੍ਹਾ ਜਿਹਾ। ਇਹ ਆਪਾਂ ਮਿਕਸ ਕਰ ਲਵਾਂਗੇ ਇਹ ਸਮਾਨ। ਇਹ ਆਪਾਂ ਕਾਲੀ ਮਿਰਚ ਪੀਠੀ ਹੋਈ ਆ, ਇਹ ਵੀ ਪਾਤੀ ਵਿੱਚ। ਇਹਦੇ ਨਾਲ ਟੇਸਟ ਬਹੁਤ ਵੱਧ ਜਾਂਦਾ ਰਾਇਤੇ ਦਾ, ਕਾਲੀ ਮਿਰਚ ਨਾਲ ਤੇ ਟੇਸਟ ਬਹੁਤ ਬਣਦਾ ਨਾ। ਤੇ ਆਹ ਦੇਖੋ, ਆਪਾਂ ਹੁਣ ਨਾ ਹੋਰ ਜਿਹੜਾ ਸਮਾਨ ਪੈਣਾ ਉਹ ਵੀ ਆਪਾਂ ਪਾ ਕੇ ਤੇ ਇਹਨੂੰ ਫਿਰ ਆਪਾਂ ਕਰਦੇ ਆ। ਪਹਿਲਾਂ ਘੋਲ ਲੈਂਦੇ ਆ, ਫਿਰ ਆਪਾਂ ਬਾਕੀ ਦਾ ਸਮਾਨ ਬਾਅਦ ਚ ਪਾਉਂਦੇ ਆ। ਪਹਿਲਾਂ ਘੋਲ ਲੈਂਦੇ ਆ ਇਹਨੂੰ। ਆਹ ਦੇਖੋ ਕਿੰਨਾ ਵਧੀਆ ਬੈਸਟ ਬਣ ਡਿਆ ਰਾਇਤਾ। ਦਹੀਂ ਵੀ ਬਰਾਬਰ ਹੋ ਗਿਆ, ਦਹੀਂ ਦੇ ਵੀ ਐਨ ਬਰਾਬਰ ਹੋ ਗਿਆ ਮਿਕਸ ਹੋ ਕੇ, ਤੇ ਚੁਕੰਦਰ ਵੀ ਐਨ ਬਰਾਬਰ ਹੋ ਗਿਆ। ਤੇ ਆਹ ਦੇਖੋ, ਹੁਣ ਆਪਾਂ ਨਾ ਬਾਕੀ ਗਾਰਨਿਸ਼ ਜਿਹੜੀ ਕਰਨੀ ਆ ਉਹ ਤੁਹਾਡੇ ਸਾਹਮਣੇ ਹੁਣ ਕਰਦੇ ਆ। ਇੱਕ ਚੀਜ਼, ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਤਾ, ਥੋੜ੍ਹਾ ਨਾ ਸੰਘਣਾ ਲੱਗ ਰਿਹਾ ਸੀ। ਤੇ ਅਸੀਂ ਇਹਨੂੰ ਤਿਆਰੀ ਪੂਰੀ ਕਰਕੇ ਤੇ ਰਾਇਤਾ ਜਿਹੜਾ ਤਿਆਰ ਕਰਾਂਗੇ। ਹੁਣ ਅਸੀਂ ਜਿਹੜਾ ਆ ਇਹਦੇ ਉੱਪਰ ਥੋੜ੍ਹਾ ਜਿਹਾ ਧਨੀਆ ਪਾਵਾਂਗੇ, ਕੱਟਿਆ ਹੋਇਆ ਧਨੀਆ ਹੈ ਸਾਡੇ ਕੋਲ। ਤੇ ਅਸੀਂ ਹੁਣ ਥੋੜ੍ਹਾ ਜਿਹਾ ਧਨੀਆ ਇਹਦੇ ਉੱਪਰ ਜਿਹੜਾ ਆ ਉਹ ਪਾਵਾਂਗੇ। ਇਹ ਬਹੁਤ ਸੋਹਣਾ ਮਿਕਸ ਹੋ ਗਿਆ ਪਹਿਲਾਂ।
ਆਹ ਦੇਖੋ, ਆਪਾਂ ਨਾ ਹੁਣ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਪੁਦੀਨੇ ਦੇ ਪੱਤੇ ਆ ਸਾਡੇ ਕੋਲ, ਉਹ ਵੀ ਆਪਾਂ ਸਮੈਲ ਵਾਸਤੇ ਪੁਦੀਨੇ ਦੇ ਪੱਤੇ ਵੀ ਆਪਾਂ ਲਾਵਾਂਗੇ। ਥੋੜ੍ਹਾ ਗਾਰਨਿਸ਼ ਕਰਾਂਗੇ ਇੱਦਾਂ, ਥੋੜ੍ਹਾ ਥੋੜ੍ਹਾ ਧਨੀਆ ਖਿਲਾ ਮਤਲਬ ਪਾਵਾਂਗੇ ਉੱਪਰ ਖਿਲਾਰ ਖਿਲਾਰ ਕੇ। ਇਹ ਪੁਦੀਨੇ ਦੇ ਪੱਤੇ ਵੀ ਉੱਤੇ ਲਗਾਵਾਂਗੇ ਥੋੜ੍ਹੇ ਜਿਹੇ, ਕਿਉਂਕਿ ਇਹ ਵੀ ਬਹੁਤ ਵਧੀਆ ਲੱਗਦੇ ਨੇ ਹਾਜ਼ਮੇ ਵਾਸਤੇ, ਇਹ ਵੀ ਬੜੇ ਵਧੀਆ ਹੁੰਦੇ ਨੇ। ਇੱਕ ਚੀਜ਼ ਆ ਜਿਹਦੇ ਨਾਲ ਇਹ ਜਿਹੜਾ ਰਾਇਤਾ ਬਹੁਤ ਸਵਾਦ ਬਣਨਾ, ਉਹ ਤੇ ਆਪਾਂ ਅਜੇ ਕਰਨਾ ਇਹ ਕੰਮ। ਆਹ ਦੇਖਿਓ ਹੁਣ, ਜਿਹਦੇ ਨਾਲ ਬਹੁਤਾ ਰਾਇਤਾ ਸਵਾਦ ਬਣਨਾ, ਉਹ ਆਪਾਂ ਕੰਮ ਕਰਨ ਲੱਗੇ ਆ, ਉਹ ਤੁਹਾਨੂੰ ਵਿਖਾਉਂਦੇ ਆ ਕਾਹਦੇ ਨਾਲ ਬਣਨਾ। ਇੱਕ ਤੜਕਾ ਲਾਉਣਾ ਅਸੀਂ ਇਹਨੂੰ ਹੁਣ। ਥੋੜ੍ਹਾ ਜਿਹਾ ਰਿਫਾਇੰਡ ਤੇਲ ਪਾ ਲਿਆ ਅਸੀਂ, ਤਿੰਨ ਕੁ ਚਮਚੇ ਆ। ਤੇ ਹੁਣ ਤੁਹਾਨੂੰ ਦੱਸਦੇ ਆ ਕਿ ਇੱਕ ਤੜਕਾ ਲਾਵਾਂਗੇ ਤੇ ਐ ਰਾਇਤੇ ਦਾ ਟੋਰ ਬਣਾਵਾਂਗੇ ਤੇ ਵਧੀਆ ਫਸਟ ਕਲਾਸ ਰਾਇਤਾ ਜਿਹੜਾ ਉਹ ਅਸੀਂ ਬਣਾ ਸਕਦੇ ਹਾਂ। ਇਹ ਜੀਰਾ ਆ ਸਾਡੇ ਕੋਲ ਸਾਬਤ, ਇਹ ਆਪਾਂ ਜੀਰਾ ਪਾ ਦਿੱਤਾ ਏ। ਇਹ ਸਾਡੇ ਕੋਲ ਰਾਈ ਆ, ਇਹ ਰਾਈ ਦਾ ਤੜਕਾ ਲਾਉਣਾ ਏ, ਸਰ੍ਹੋਂ ਨਹੀਂ ਹੈਗੀ, ਰਾਈ ਆ ਇਹ ਸਾਡੀ। ਤੇ ਇੱਕ ਆਪਾਂ ਮਿਰਚ ਪਾ ਦੇਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਇੱਕ ਪਾ ਦੇਵਾਂਗੇ। ਤੇ ਗੈਸ ਕਰਤਾ ਬੰਦ, ਤੇਲ ਗਰਮ ਹੈ, ਮਿਰਚ ਵੀ ਠੀਕ ਹੋ ਗਈ ਵਾ, ਲਾਲ ਹੋ ਗਈ ਆ ਚੰਗੀ ਤਰ੍ਹਾਂ, ਮਤਲਬ ਵਧੀਆ ਹੋ ਗਈ ਆ। ਤੇ ਤੜਕਾ ਅਸੀਂ ਲਗਾਤਾ ਇਹਨੂੰ। ਤੇ ਰਾਇਤਾ ਵੇਖੋ ਬਣਿਆ ਕਿੰਨਾ ਟੋਰ ਬਣ ਗਿਆ। ਰਿਆੜ ਫੂਡ ਚੈਨਲ ਆ ਜੀ ਸਾਡਾ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ।